ਦੱਸ ਦਿਓ ਪਹਿਲਾਂ, ਜਿਹੜਾ ਅੱਜ ਜਿਹੜਾ ਨਿਸ਼ਾਨ ਸਾਹਿਬ ਦਾ ਵਸਤਰ ਜਿਹੜਾ ਹੈਗਾ ਬਸੰਤੀ ਰੰਗ ਦਾ, ਕਿਉਂ ਕੀਤਾ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਗੁਰਦੁਆਰਾ ਸ੍ਰੀ ਦੁੱਖਨਿਵਾਰਨ ਸਾਹਿਬ ਜੀ ਦੇ ਪਾਵਨ ਸਥਾਨ 'ਤੇ ਜਿਹੜਾ ਪਹਿਲਾ ਬਸੰਤੀ ਰੰਗ ਸੀ ਤੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਆਦੇਸ਼ ਉਪਰੰਤ ਇਹ ਸਾਰੇ ਪਾਵਨ ਸਥਾਨਾਂ 'ਤੇ ਨਿਸ਼ਾਨ ਸਾਹਿਬ ਸੁਰਮਈ ਰੰਗ ਜਾਂ ਬਸੰਤੀ ਰੰਗ ਇਹ ਝੁਲਾਇਆ ਜਾਵੇ ਨਿਸ਼ਾਨ ਸਾਹਿਬ, ਤੇ ਅੱਜ ਇਸ ਸਥਾਨ 'ਤੇ ਵੀ ਉਸ ਮਰਿਆਦਾ ਨੂੰ ਅਪਣਾਉਂਦਿਆਂ ਹੋਇਆਂ ਜੋ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਆਦੇਸ਼ ਜਾਰੀ ਹੋਇਆ ਹੈ, ਅਸੀਂ ਉਸ ਆਦੇਸ਼ ਨੂੰ ਮੰਨਦਿਆਂ ਹੋਇਆਂ ਅੱਜ ਇੱਥੇ ਹੀ ਅਰਦਾਸ ਬੇਨਤੀ ਕਰਕੇ ਸਾਰੀ ਸੰਗਤ ਨੇ ਸੰਗਤੀ ਰੂਪ ਵਿੱਚ ਅਰਦਾਸ ਬੇਨਤੀ ਕੀਤੀ ਅਤੇ ਨਿਸ਼ਾਨ ਸਾਹਿਬ ਬਸੰਤੀ ਝੁਲਾਇਆ ਗਿਆ ਹੈ। ਆਪ ਸੰਗਤਾਂ ਦਰਸ਼ਨ ਕਰ ਰਹੇ ਹੋ ਕਿ ਬੜਾ ਸੁੰਦਰ ਸਥਾਨ, ਸੁੰਦਰ ਰੰਗ ਹੈ ਤੇ ਗੁਰੂ ਪਾਤਸ਼ਾਹ ਦੀ ਕਿਰਪਾ ਨਾਲ ਜਿੱਥੇ ਪ੍ਰੇਮ ਹੋਵੇ ਉਹਦੇ ਸਾਰੇ ਰੰਗ ਭਲੇ ਹੁੰਦੇ ਹਨ। ਪਰ ਖਾਲਸੇ ਪੰਥ ਦੇ ਜਿਹੜੇ ਦੋ ਰੰਗ ਹਨ, ਬਸੰਤੀ ਅਤੇ ਸੁਰਮਈ, ਇਹ ਖਾਲਸੇ ਪੰਥ ਲਈ ਪ੍ਰਮਾਣਿਤ ਹੋਏ ਹਨ। ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਸਾਨੂੰ ਉਹਨਾਂ 'ਤੇ ਪਾਲਣਾ ਕਰਨੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।